ਤੁਹਾਡਾ ਸਭ ਦਾ ਇਸ ਵੀਡੀਓ ਵਿੱਚ ਸਵਾਗਤ ਹੈ। ਅਸੀਂ ਅੱਜ ਗੱਲ ਕਰਾਂਗੇ Sonalika ਕੰਪਨੀ ਵੱਲੋਂ ਤਿਆਰ implement mobile shredder, forage harvester ਵੀ ਕਹਿ ਦਿੰਦੇ ਆ। ਇਹ ਕਿਸਾਨਾਂ ਵੱਲੋਂ ਇਸ ਨੂੰ ਮੱਕੀ ਦੇ ਅਚਾਰ ਪਾਉਣ ਵਾਸਤੇ ਵਰਤਿਆ ਜਾਂਦਾ ਹੈ। ਤੇ ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਡਿਸਟ੍ਰਿਕਟ ਦੇ ਇੱਕ ਪਿੰਡ ਵਿੱਚ, ਤੇ ਇਹਨਾਂ ਨੇ ਸਾਡੇ ਕੋਲੋਂ ਕੁਛ ਹੀ ਟਾਈਮ ਪਹਿਲਾਂ ਇਹ ਮਸ਼ੀਨ ਖਰੀਦੀ ਆ, ਤੇ ਉਸ ਬਾਰੇ ਅਸੀਂ ਦੇਖਣ ਆਏ ਆ ਕਿ ਕਿੱਦਾਂ, ਮਤਲਬ ਕੀ ਰਿਜ਼ਲਟ ਆ, ਕਿਸਾਨ ਵੱਲੋਂ ਕੀ ਫੀਡਬੈਕ ਮਿਲਦਾ ਵਾ। ਇਸ ਲਈ ਅਸੀਂ ਇੱਥੇ ਪਹੁੰਚ ਚੁੱਕੇ ਆ ਇਹਨਾਂ ਤੋਂ ਦੇਖਣ ਲਈ ਕਿ ਕਿੱਦਾਂ ਦੀ ਵਰਕਿੰਗ ਕਰ ਰਹੀ ਆ ਮਸ਼ੀਨ। ਤੇ ਅਸੀਂ ਤੁਹਾਨੂੰ ਸਾਰਾ ਵਿਖਾਉਂਦੇ ਆ ਤੇ ਕਿੱਦਾਂ ਦਾ ਅਚਾਰ ਪੈ ਰਿਹਾ ਵਾ, ਕਿੱਦਾਂ ਦਾ ਮਤਲਬ ਸਪੀਡ ਦੇ ਵਿੱਚ ਕੰਮ ਹੋ ਰਿਹਾ ਵਾ ਤੇ ਟਰੈਕਟਰ ਤੇ ਲੋਡ ਕਿੱਦਾਂ ਵਾ, ਇਹ ਸਾਰੀ ਜਾਣਕਾਰੀ ਤੁਸੀਂ ਵੇਖ ਸਕਦੇ ਜੇ। ਤੇ ਇਸ ਵੀਡੀਓ ਵਿੱਚ ਤੁਹਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਜਾਊਗੀ। ਆਹ ਤੁਸੀਂ ਦੇਖ ਸਕਦੇ ਜੇ, ਇਹ ਆ ਜੀ Sonalika ਦੀ ਮਸ਼ੀਨ ਆ। ਪੂਰਾ ਸਮੂਥਲੀ ਜਿਹੜਾ ਵਾ ਚੱਲ ਰਹੀ ਆ ਤੇ ਅਚਾਰ ਵੀ ਬਿਲਕੁਲ ਸਹੀ ਪੈ ਰਿਹਾ ਤੇ ਟਰੈਕਟਰ ਤੇ ਕੋਈ ਲੋਡ ਨਹੀਂ ਆ, ਲੋਡ ਫ੍ਰੀ ਟਰੈਕਟਰ ਚੱਲ ਰਿਹਾ। ਤੇ ਨਵਾਂ ਅਜੇ ਇਹਨਾਂ ਨੇ ਸ਼ੁਰੂਆਤ ਹੀ ਕੀਤੀ ਆ ਇਸ ਜਗ੍ਹਾ ਤੋਂ, ਤੇ ਮਤਲਬ ਨਵੀਂ ਮਸ਼ੀਨ ਲੈਣ ਤੋਂ ਬਾਅਦ ਇਹ ਪਹਿਲਾ ਅਚਾਰ ਇਸੇ ਖੇਤ ਵਿੱਚੋਂ ਪਾ ਰਹੇ ਆ। ਤੇ ਇਸ ਦੇ ਬਾਰੇ ਜੋ ਇਹ ਟਰੈਕਟਰ ਹੈ, ਇਹ ਵੀ Sonalika ਕੰਪਨੀ ਦਾ 60 ਹਾਰਸ ਪਾਵਰ ਟਰੈਕਟਰ ਆ ਤੇ ਸਿੰਗਲ ਰੋ ਮਸ਼ੀਨ ਆ। ਤੁਸੀਂ ਦੇਖ ਰਹੇ ਜੇ ਕਿੱਦਾਂ ਦੀ ਵਰਕਿੰਗ ਹੋਣ ਡਈ ਆ ਤੁਹਾਡੇ ਸਾਹਮਣੇ। ਮਸ਼ੀਨ ਦੇ ਵਿੱਚ ਬਲੇਡਾਂ ਨੂੰ ਤਿੱਖੇ ਕਰਨ ਲਈ ਜਿਹੜਾ ਗਰਾਈਂਡਰ ਵੀ ਨਾਲ ਹੀ ਲੱਗਾ ਵਾ। ਜਦੋਂ ਕਿਤੇ ਤਾਂ ਇਹਨਾਂ ਨੂੰ ਲੱਗਦਾ ਵਾ ਫਾਰਮਰ ਨੂੰ ਤੇ ਬਲੇਡ ਜਿਹੜੇ ਘਸ ਗਏ ਆ ਜਾਂ ਚਾਰਾ ਬਰੀਕ ਨਹੀਂ ਹੋਣ ਡਿਆ, ਤੇ ਫਿਰ ਗ੍ਰਾਈਂਡਰ ਦੇ ਨਾਲ ਉਸ ਨੂੰ ਤਿੱਖਾ ਵੀ ਕਰ ਲੈਂਦੇ। ਤੇ ਕੋਈ ਲੋਡ ਨਹੀਂ ਮਹਿਸੂਸ ਹੋ ਰਿਹਾ ਟਰੈਕਟਰ ਨੂੰ। ਤੇ ਤੁਸੀਂ ਦੇਖ ਰਹੇ।
ਮੱਕੀ ਦਾ ਕੋਈ ਟਾਂਡਾ ਵੀ ਖਰਾਬ ਨਹੀਂ ਹੋਣ ਡਿਆ। ਤੇ
ਹੈਲੋ।
ਇਹਨਾਂ ਭਾਜੀ ਹੁਣਾਂ ਨੇ ਸਾਡੇ ਕੋਲੋਂ ਲਈ ਸੀ ਮਸ਼ੀਨ, ਇਹਨਾਂ ਕੋਲ ਪੁੱਛਦੇ ਆ ਤੇ ਕਿੱਦਾਂ ਦੀ ਚੱਲੀ ਆ, ਕੀ ਇਹਨਾਂ ਦਾ ਫੀਡਬੈਕ ਆ। ਤੇ ਦੱਸੋ ਭਾਜੀ ਕਿ ਕਿੱਦਾਂ ਦਾ ਤੁਹਾਨੂੰ ਇਹ Sonalika ਦੀ ਮਸ਼ੀਨ ਚਲਾਉਣ 'ਚ ਕੀ ਤੁਹਾਨੂੰ ਲੱਗਾ, ਕਿੱਦਾਂ ਦਾ ਮਹਿਸੂਸ ਹੋਇਆ, ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਬੀਰ ਸਿੰਘ, ਮੈਂ ਡੇਅਰੀ ਫਾਰਮ ਚਲਾ ਰਿਹਾ ਅਤੇ 8 ਸਾਲ ਤੋਂ ਡੇਅਰੀ ਫਾਰਮ ਚਲਾ ਰਿਹਾ ਅਤੇ ਨਾਲ ਹੀ ਮੱਕੀ ਦਾ ਅਚਾਰ ਪਾ ਰਿਹਾ ਸੀ। ਅਤੇ ਪਹਿਲਾਂ ਤਾਂ ਮੈਂ ਕਿਰਾਏ 'ਤੇ ਮਸ਼ੀਨ ਨਾਲ ਪਾਉਂਦਾ ਸੀ ਅਤੇ ਐਤਕੀ ਮੇਰਾ ਦਿਲ ਕੀਤਾ ਕਿ ਮਸ਼ੀਨ ਲੈ ਕੇ ਵੇਖਾਂ। ਫਿਰ ਮੈਨੂੰ ਇੱਕ ਨੇ ਸਲਾਹ ਦਿੱਤੀ ਕਿ Sonalika ਕੰਪਨੀ ਦੀ ਲੈ ਲਾ। ਲਈ ਆ ਅਤੇ ਚਲੋ ਮੇਰੇ ਕੋਲ ਹੈ ਵੀ ਟਰੈਕਟਰ ਵੀ Sonalika ਦਾ ਅਤੇ ਮਸ਼ੀਨ ਵੀ Sonalika ਦੀ ਆ ਅਤੇ ਬਹੁਤ ਵਧੀਆ ਚੱਲੀ ਆ। ਕੱਲ੍ਹ ਚਲਾਈ ਸੀ, 2 ਦਿਨ ਹੋ ਗਏ, ਅੱਜ ਦੂਸਰਾ ਦਿਨ ਆ ਅਤੇ ਵਧੀਆ ਵਾ। ਐਵਰੇਜ ਵੀ ਟਰੈਕਟਰ ਦੀ ਵਧੀਆ, ਕੋਈ ਲੋਡ ਲਾਡ ਨਹੀਂ, ਕੁਛ ਨਹੀਂ, ਭਾਵੇਂ ਦੂਸਰੇ ਲੋਅ 'ਚ ਚਲਾ ਲਓ, ਤੀਸਰੇ ਲੋਅ 'ਚ ਚਲਾ ਲਓ, ਕੋਈ ਚੱਕਰ ਨਹੀਂ ਆ। ਅਤੇ ਬਾਕੀ ਬਹੁਤ ਵਧੀਆ।
ਸਰਵਿਸ ਦਾ?
ਬਾਕੀ ਹੁਸ਼ਿਆਰਪੁਰ ਤੋਂ ਆਏ ਸੀ ਸਰਵਿਸ ਵਾਲੇ ਵੀ, ਐਂ ਸੈੱਟ ਕਰਕੇ ਗਏ ਆ, ਸਾਰਾ ਕੁਛ ਵਧੀਆ ਕਰਕੇ ਗਏ।
ਰੇਟ ਰੂਟ ਠੀਕ ਹੈ?
ਹਾਂਜੀ।
ਰੇਟ ਕੰਪਨੀ ਵੱਲੋਂ ਜੋ ਵੀ?
ਰੇਟ 'ਚ ਕੰਪਨੀ ਵੱਲੋਂ ਜੋ ਦੱਸਿਆ ਸੀ ਉਹੀ ਆ ਰੇਟ, ਬਹੁਤ ਵਧੀਆ ਰੇਟ ਹੈ ਇਹਦਾ। ਦੂਜੀਆਂ ਮਸ਼ੀਨਾਂ ਨਾਲੋਂ ਵਧੀਆ ਰੇਟ ਹੈ ਇਹਦਾ, ਘੱਟ ਰੇਟ ਆ।
ਤੇ ਚੱਲਣ 'ਚ ਜਿੱਦਾਂ ਇੱਕ ਟਰਾਲੀ ਬਣਾਉਂਦੇ ਜੇ ਤੁਸੀਂ, ਕਿੰਨਾ ਕੁ ਟਾਈਮ ਤੁਹਾਨੂੰ ਲੱਗਦਾ ਤੇ ਇਹਦੇ 'ਤੇ ਇੱਕ ਟਰਾਲੀ ਪੂਰੀ ਕਰਨ 'ਚ ਲੱਗਦਾ?
ਵੇਖੋ ਜੀ, ਸਾਡੀ ਟਰਾਲੀ ਤਾਂ ਵੱਡੀ ਆ, ਅਸੀਂ ਘੰਟੇ ਦੇ ਅੰਦਰ ਅੰਦਰ ਟਰਾਲੀ ਬਣਾ ਲੈਂਦੇ ਹਾਂ।
ਘੰਟੇ ਦੇ ਅੰਦਰ। ਤੇ ਚਾਰ ਦਾ ਕਿੱਦਾਂ, ਬਰੀਕ ਆ ਪੂਰਾ ਵਧੀਆ ਬਣਿਆ?
ਚਾਰ ਬਹੁਤ ਵਧੀਆ ਬਰੀਕ ਹੈ, ਬਿਲਕੁਲ ਇੱਕਦਮ ਵਧੀਆ। ਹਾਂ, ਬਾਕੀ ਬਲੇਡ ਤਿੱਖੇ ਕਰਨ ਦੀ ਬੜੇ ਵਧੀਆ ਤਰੀਕਾ ਵਾ, 2 ਮਿੰਟ ਲੱਗਦੇ ਆ, ਤਿੱਖੇ ਕਰ ਲਈਦੇ ਆ।
ਠੀਕ ਜੀ।
ਹਾਂ, ਵਧੀਆ ਸਾਰਾ ਕੁਝ ਬਹੁਤ ਸਿਸਟਮ ਵਧੀਆ ਲੱਗਾ, ਲੋਹਾ ਬਹੁਤ ਵਧੀਆ, ਸਿਸਟਮ ਵਧੀਆ, ਕਰਾਸਾਂ ਦੀ ਜੋ ਵੀ ਹੈਗਾ ਗਰੀਸ ਗਰਾਸ ਜਿਹੜਾ ਉੱਤੇ ਬੂਮ ਲੱਗਾ ਉਹ ਵੀ ਵਧੀਆ। ਚੋਕ ਹੋਣ ਦਾ ਤਾਂ ਹੈ ਹੀ ਨਹੀਂ ਆ ਕੋਈ ਕਿ ਚੋਕ ਹੋ ਜੇ, ਮੈਨੂੰ ਤਾਂ ਲੱਗਦਾ ਨਹੀਂ ਆ, ਅਜੇ ਤੱਕ ਤਾਂ ਕੋਈ ਨੌਬਤ ਨਹੀਂ ਆਈ।
ਚਲੋ ਠੀਕ ਜੀ ਭਾਜੀ, ਮਿਹਰਬਾਨੀ ਤੁਹਾਡੀ ਬਹੁਤ।